mastaney movie ਦੇ ਵਿੱਚ ਇੱਕ ਰੀਅਲ ਕਰੈਕਟਰ ਇਹਨਾਂ ਨੇ ਪਲੇ ਕੀਤਾ ਹੈਗਾ, ਜੋ ਅਸਲ ਜ਼ਿੰਦਗੀ ਦੇ ਵਿੱਚ ਵੀ ਨਿਭਾਉਂਦੇ ਨੇ।
ਜਦੋਂ ਉਹਨਾਂ ਨੇ ਸਾਤੋਂ ਇੱਕ ਚੀਜ਼ ਦਾ ਬੋਲਾ ਕਿਹਾ ਵੀ ਇਹ ਬੋਲ ਕੇ ਸੁਣਾਓ, ਉਹ ਕਿਹਾ ਸਾਡੇ ਤਾਂ ਰੂਟੀਨ ਆ, ਰੋਜ਼ ਆ, ਸਾਡਾ ਤਾਂ ਅਭਿਆਸ ਆ। ਤੇ ਜੈਕਾਰਾ ਜਾ ਕੇ ਅਸੀਂ ਉਹ ਕੀਤਾ, ਉਹ ਸਾਡੇ ਗੋਡੀ ਪੈ ਗਏ, ਪੈਰੀਂ ਪੈਣ ਲੱਗੇ ਤੇ ਬਾਬਾ ਜੀ ਤੁਸੀਂ ਕਰਦੇ ਹੋਗੇ।
ਤੁਸੀਂ ਆਪਣੇ ਛੋਟੇ ਛੋਟੇ ਭੁਝੰਗੀਆਂ ਨੂੰ ਵੀ ਲੈ ਕੇ ਆਂਦਾ, ਉਹਦਾ ਵੀ ਇੱਕ ਸੀਨ ਸੀਗਾ ਬਹੁਤ ਸੋਹਣਾ।
ਹਾਂਜੀ, ਮੇਰੇ ਪੋਤਰੇ ਦਾ ਸੀਗਾ। ਹਾਂਜੀ, ਪੋਤਾ ਮੇਰਾ ਪੋਤਰੇ ਦਾ ਸੀ।
ਹਾਂਜੀ, ਥੋੜਾ ਜਿਹਾ ਉਹਦੇ ਬਾਰੇ ਦੱਸੋ, ਤੁਸੀਂ ਤਿਆਰ ਕੀਤਾ ਸੀ ਉਹਨੂੰ?
ਹਾਂਜੀ, ਵੈਸੇ ਤਾਂ ਅੰਦਰ ਤਿਆਰ ਤਾਂ ਸਦਾ ਹੀ ਤਿਆਰ ਨੇ। ਵੀ ਮੈਂ ਤਾਂ ਉੱਥੇ ਛੋਟੇ ਛੋਟੇ ਇਹਨਾਂ ਦੇ ਬੱਚੇ ਵੀ ਮਗਰਮੱਛਾਂ ਵਾਂਗੂ ਲੜਦੇ ਵੇਖੇ ਨੇ।
ਹੂੰ
ਉੱਥੇ ਇਹਦਾ ਰੋਲ ਸੀਗਾ ਵੀ ਜਦੋਂ ਪਿੱਛੇ ਸਿੰਘ ਖੜੇ ਨੇ ਤੇ ਵੀ ਇਹਦੇ ਕੋਲ ਬਿਲਕੁਲ ਮਿਆਨ ਦੇ ਉੱਤੇ ਖੂਨ ਲੱਗਿਆ ਹੋਇਆ ਤੇ ਪੂਰਾ ਤਿਆਰ ਬਰ ਤਿਆਰ ਆਏ ਖੜਾ ਵਾ।
ਹਾਂ ਜੀ।
ਉਹ ਸੀਨ ਇਹਦਾ ਉੱਥੇ ਲਿਖਿਆ ਗਿਆ ਸੀਗਾ। ਕਹਿੰਦੇ ਸਿੰਘ ਘਟ ਗਏ। ਮੈਂ ਕਿਹਾ ਸਿੰਘ ਘਟੇ ਕਿੱਥੇ ਨੇ? ਸਿੰਘ ਮਹਾਰਾਜ ਦੇ ਬਚਨ ਨੇ ਵੀ 96 ਕਰੋੜ ਖਾਲਸਾ ਹੋ ਜਾਣਾ।
ਹੂੰ
96 ਕਰੋੜ ਖਾਲਸਾ ਕਹਿੰਦੇ ਐ ਹੋਣਾ ਵੀ ਅਸੀਂ ਹਵਾ ਹੀ ਐਸੀ ਚਲਾਉਣੀ ਹੈ ਤੇ ਐ ਨੀਲਾ ਹੀ ਨੀਲਾ ਬਾਣਾ ਹੋ ਜਾਏਗਾ। ਹੁਣ ਇਹ ਜਦੋਂ ਆਪਾਂ ਗੁਰੂ ਨਾਲ ਜੁੜਾਂਗੇ, ਜਦੋਂ ਇੱਧਰਲੇ ਪਾਸੇ ਨੂੰ ਆ ਗਏ ਨਾ ਤੁਸੀਂ, ਬਾਣੀ ਬਾਣੇ ਦਾ ਧਾਰਨੀ ਹੋ ਗਏ, ਥੋੜਾ ਮਨ ਹੀ ਐਸਾ ਹੋ ਜਾਣਾ, ਤੁਸੀਂ ਉਹ ਚੀਜ਼ ਛਕਣੀ ਨਹੀਂ। ਹੋਲੀ ਨੂੰ ਤਾਂ ਇੱਕ ਲਿਚਰਪੁਣਾ ਕਹਿ ਲਓ ਵੀ ਬਣਾਇਆ ਗਿਆ ਸੀਗਾ ਵੀ ਉਹ ਉਸ ਚੀਜ਼ ਨੂੰ ਤੁਸੀਂ ਆਪਣੇ ਪਰਿਵਾਰਕ ਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਆਪਾਂ ਆਮ ਖਾਲਸਾ ਪੰਥ ਜਿਹੜਾ ਇਹਨਾਂ ਚੀਜ਼ਾਂ ਨੂੰ ਮਹਿਸੂਸ ਕਰਦਾ ਕਿ ਅਸੀਂ ਨਹੀਂ ਉਹਨਾਂ ਨੂੰ ਇਜਾਜ਼ਤ ਨਹੀਂ ਦਿੰਦੇ ਵੀ ਔਰਤ ਨਾਲ ਕੋਈ ਮਤਲਬ ਉਹ ਗਿੱਲੇ ਪਾਉਣਾ, ਮਤਲਬ ਰੰਗ ਪਾਉਣੇ, ਉਹ ਚੀਜ਼ਾਂ ਉਹ ਮਹਾਰਾਜ ਨੇ ਵਰਜਿਤ ਕੀਤੀਆਂ ਸੀ। ਨਸ਼ੇ ਕਰਨੇ, ਉਹ ਚੀਜ਼ ਤੇ ਮਹਾਰਾਜ ਨੇ ਬਚਨ ਕੀਤੇ ਸੀ। ਜਦੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਜਾ ਰਹੇ ਨੇ ਕਿਲ੍ਹਾ ਛੱਡ ਕੇ, ਤੇ ਉਸ ਸਮੇਂ ਮਹਾਰਾਜ ਨੇ ਫਿਰ ਬਚਨ ਕੀਤੇ, ਕਹਿੰਦੇ ਭਾਈ ਦਇਆ ਸਿੰਘ ਵੀ ਜਦੋਂ ਸਿੰਘ ਹੋਲਾ ਮਹੱਲਾ ਖੇਡਿਆ ਕਰਨਗੇ ਤੇ ਮੈਂ ਵਿੱਚ ਹਾਜ਼ਰ ਹੋਵਾਂਗਾ, ਚਾਰੇ ਸਾਹਿਬਜ਼ਾਦੇ, ਮੇਰਾ ਪੂਰਾ ਪਰਿਵਾਰ ਤੇ ਸ਼ਹੀਦ ਸਿੰਘ ਹਾਜ਼ਰ ਹੋਇਆ ਕਰਨਗੇ। ਇਹ ਜਿਹੜਾ ਇੰਨਾ ਤੁਸੀਂ ਜਾਹੋ ਜਲਾਲ ਦੇਖ ਰਹੇ ਹੋ, ਸਿਰਫ ਉਹਨੀ ਹਾਜ਼ਰੀ ਆ, ਜਿਹੜੀ ਸ਼ਹੀਦਾਂ ਦੀ ਫੌਜ ਆ ਸਾਰਾ ਉਹਨਾਂ ਦੇ ਕੰਟਰੋਲ 'ਚ ਆ। ਇਹ। ਮਹਿਸੂਸ ਕਰਨਾ ਕੀ ਇੱਕ ਆਨੰਦ ਆ।
ਖਾਲਸੇ ਦੇ ਜਾਹੋ ਜਾਲ ਦੇ ਸਾਹਮਣੇ ਤੁਹਾਨੂੰ ਲੈ ਕੇ ਆ ਰਹੇ ਹਾਂ, ਇਸ ਦੇ ਰੂਬਰੂ ਲੈ ਕੇ ਆ ਰਹੇ ਹਾਂ, ਕਿਉਂਕਿ ਹੋਲਾ ਮਹੱਲਾ ਸ਼੍ਰੀ ANANDPUR SAHIB ਦਾ ਵਿਸ਼ਵ ਪੱਧਰ ਦੇ ਉੱਤੇ ਪ੍ਰਸਿੱਧ ਹੈ। ਮੈਂ ਇਸ ਵੇਲੇ ਤੁਹਾਨੂੰ ਮਿਲਵਾਵਾਂਗੀ ਜਥੇਦਾਰ ਬਾਬਾ ਪਰਮਜੀਤ ਸਿੰਘ ਹੁਣਾਂ ਦੇ ਨਾਲ। ਅਸੀਂ ਲਗਾਤਾਰ ਦੇਖ ਰਹੇ ਹੈਗੇ ਕਿ ਬੜਾ ਕਰੇਜ ਰਹਿ ਰਿਹਾ ਹੈਗਾ ਨੌਜਵਾਨਾਂ ਦੇ ਵਿੱਚ ਇਹਨਾਂ ਦੇ ਬਾਣੇ ਨੂੰ ਲੈ ਕੇ ਜਾਂ ਇਹਨਾਂ ਦੀ ਸ਼ਖਸੀਅਤ ਨੂੰ ਲੈ ਕੇ। mastaney ਫਿਲਮ ਦੇ ਵਿੱਚ ਤੁਸੀਂ ਸਾਰਿਆਂ ਨੇ ਬਾਬਾ ਜੀ ਨੂੰ ਦੇਖਿਆ ਹੀ ਹੋਏਗਾ। ਇਹਨਾਂ ਦੇ ਜਿਹੜੇ ਪੋਤਰੇ ਸੀਗੇ ਉਹਨਾਂ ਦਾ ਵੀ ਰੋਲ ਸੀਗਾ, ਇਹਨਾਂ ਦੇ ਪੁੱਤਰ ਵੀ ਸੀਗੇ, ਪੂਰੇ ਦਾ ਪੂਰਾ ਜਥਾ ਜਿਹੜਾ ਸੀਗਾ। ਸੋ mastaney ਮੂਵੀ ਦੇ ਵਿੱਚ ਇੱਕ ਰੀਅਲ ਕਰੈਕਟਰ ਇਹਨਾਂ ਨੇ ਪਲੇ ਕੀਤਾ ਹੈਗਾ, ਜੋ ਅਸਲ ਜ਼ਿੰਦਗੀ ਦੇ ਵਿੱਚ ਵੀ ਨਿਭਾਉਂਦੇ ਨੇ। ਸੋ ਇਹਨਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ। ਸੋ ਗੁਰੂ ਸਾਹਿਬ ਨੇ ਖਾਸ ਆਪਣੇ ਸਿੰਘਾਂ ਨੂੰ ਇਹ ਸੰਦੇਸ਼ ਦਿੱਤਾ ਸੀ ਕਿ ਹੋਲੇ ਮਹੱਲੇ ਦੇ ਉੱਤੇ ਮੇਰਾ ਬਾਣਾ ਪਾ ਕੇ ਔਰ ਇਹਦੇ ਵਿੱਚ ਸ਼ਮੂਲੀਅਤ ਕਰਨਾ। ਸੋ ਤੁਸੀਂ ਤਾਂ ਇਹ ਬਾਣੇ ਨੂੰ ਅਪਣਾਇਆ ਹੀ ਹੋਇਆ, ਪਰ ਅੱਜ ਸ਼ਮੂਲੀਅਤ ਕੀਤੀ ਹੈ ਹੋਲੇ ਮਹੱਲੇ ਦੇ ਵਿੱਚ। ਪਹਿਲਾਂ ਤੇ ਦੱਸੋ ਕਿਹੋ ਜਿਹਾ ਲੱਗ ਰਿਹਾ ਹੈਗਾ, ਕਿਹੋ ਜਿਹੀਆਂ ਭਾਵਨਾਵਾਂ ਨੇ?
ਬਹੁਤ ਹੀ ਖੁਸ਼ੀ ਤੇ ਆਨੰਦਮਈ ਕਹਿ ਲਓ ਵੀ ਅਸੀਂ ਉਹਦਾ ਜਵਾਬ ਨਹੀਂ ਦੇ ਸਕਦੇ ਵੀ ਸਾਡੇ ਕੋਲ ਲਫ਼ਜ਼ ਨਹੀਂ ਹੈ ਜੋ ਆਨੰਦ ਇਸ ਚੀਜ਼ ਦੇ ਵਿੱਚ ਹੈ। ਪਹਿਲਾਂ ਵੀ ਉਹ ਇੰਟਰਵਿਊ ਲੈ ਕੇ ਗਏ ਨੇ, ਉਹ ਵੀ ਕਹਿੰਦੇ ਸੀ ਵੀ ਕਿੱਦਾਂ ਮਹਿਸੂਸ ਕਰਦੇ ਹੋ, ਗੁਰੂ ਸਾਹਿਬ ਨੇ ਜਦੋਂ ਬਚਨ ਕੀਤੇ ਸੀ ਵੀ ਜਦੋਂ ਹੋਲਾ ਮਹੱਲਾ ਸਿੰਘ ਖੇਡਿਆ ਕਰਨਗੇ ਅਸੀਂ ਵਿੱਚ ਹਾਜ਼ਰ ਨੇ। ਇਹ ਜਿਹੜਾ ਇੰਨਾ ਤੁਸੀਂ ਜਾਹੋ ਜਲਾਲ ਦੇਖ ਰਹੇ ਹੋ, ਸਿਰਫ ਉਹਨੇ ਹਾਜ਼ਰੀ ਆ, ਜਿਹੜੀ ਸ਼ਹੀਦਾਂ ਦੀ ਫੌਜ ਆ ਸਾਰਾ ਉਹਨਾਂ ਦੇ ਕੰਟਰੋਲ 'ਚ ਆ। ਇਹ ਮਹਿਸੂਸ ਕਰਨਾ ਕੀ ਇੱਕ ਆਨੰਦ ਆ, ਜਿਹੜਾ ਆਪਾਂ ਆਨੰਦ ਕਹਿੰਦੇ ਆ ਨਾ, ਜਿਵੇਂ ਹੁਣ ਤੁਸੀਂ ਫਿਲਮ 'ਚ ਵੀ ਦੇਖੋ ਉਹ 'ਚ ਵੀ ਇੱਕ ਆਨੰਦ ਹੈ, ਉਹ 'ਚ ਵੀ ਤੁਸੀਂ ਸਾਰਿਆਂ ਨੇ ਮਹਿਸੂਸ ਕੀਤਾ, ਕਿਉਂਕਿ ਜਿਹੜੀ ਰਿਐਲਿਟੀ ਹੈ, ਸੱਚਾਈ ਆ, ਜੋ ਕਹਿ ਲਓ ਵੀ ਸਿੱਖੀ ਸਰੂਪ ਦੇ ਵਿੱਚ ਸੰਪੂਰਨਤਾ ਵਾਲੀ, ਜਿਵੇਂ ਸਾਨੂੰ ਮਹਾਂਕਾਲ ਦੀ ਸਾਨੂੰ ਮਹਾਰਾਜ ਵੱਲੋਂ ਬਖਸ਼ਿਸ਼ਾਂ ਨੇ, ਜੋ ਸਤਿਗੁਰਾਂ ਨੇ ਸਾਨੂੰ ਉਹ ਹੁਣ ਉਹਦੇ 'ਚ ਅਸਲੀ ਸਰੂਪ ਦਿਖਾਇਆ ਗਿਆ ਸੀ।
ਹੂੰ
ਉਹ ਸਰੂਪ ਜਦੋਂ ਅਸਲ 'ਚ ਆਉਂਦਾ ਵਾ ਉਹਦੇ 'ਚ ਵੀ ਆਨੰਦ ਆ। ਤੇ ਮਹਾਰਾਜ ਨੇ ਬਚਨ ਕੀਤੇ ਸੀ ਜਦੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਜਾ ਰਹੇ ਨੇ ਕਿਲ੍ਹਾ ਛੱਡ ਕੇ, ਜਦੋਂ ਰਾਤ ਨੂੰ ਸਾਰੀਆਂ ਫੌਜਾਂ ਜਾ ਰਹੀਆਂ ਤੇ ਪਿੱਛੇ ਨੂੰ ਤੱਕ ਰਹੇ ਨੇ, ਤੇ ਭਾਈ ਦਇਆ ਸਿੰਘ ਜੀ ਨੂੰ ਆਇਆ ਵੀ ਉਹਨਾਂ ਦੇ ਮਨ ਦੇ ਵਿੱਚ ਆਇਆ ਵਿਰਾਗ ਆ ਗਿਆ ਵੀ ਮਹਾਰਾਜ ਵੀ ਇੱਦਾਂ।
ਹੂੰ
ਤੇ ਉਸ ਸਮੇਂ ਮਹਾਰਾਜ ਨੇ ਫਿਰ ਬਚਨ ਕੀਤੇ, ਕਹਿੰਦੇ ਭਾਈ ਦਇਆ ਸਿੰਘ ਵੀ ਜਦੋਂ ਸਿੰਘ ਹੋਲਾ ਮਹੱਲਾ ਖੇਡਿਆ ਕਰਨਗੇ ਤੇ ਮੈਂ ਵਿੱਚ ਹਾਜ਼ਰ ਹੋਵਾਂਗਾ, ਚਾਰੇ ਸਾਹਿਬਜ਼ਾਦੇ, ਮੇਰਾ ਪੂਰਾ ਪਰਿਵਾਰ ਤੇ ਸ਼ਹੀਦ ਸਿੰਘ ਹਾਜ਼ਰ ਹੋਇਆ ਕਰਨਗੇ।
ਹੂੰ
ਹੁਣ ਜਿਹੜਾ ਗੱਦੀ ਵਾਲਾ ਘੋੜਾ ਜਿਹੜਾ ਜਿਹਦੀ ਸਵਾਰੀ ਹੈਗੀ ਆ, ਉਹ ਤੁਸੀਂ ਕਿਤੇ ਧਿਆਨ ਨਾਲ ਦਰਸ਼ਨ ਕਰੋ ਤੇ ਉਹਨੂੰ ਪੂਰਾ ਪਸੀਨਾ ਆ ਕੇ ਤੇ ਉੱਤੇ ਤੁਸੀਂ ਜੇ ਮਹਿਸੂਸ ਕਰੋਗੇ ਨਾ ਤੇ ਬਿਲਕੁਲ ਸਵਾਰਾ ਸਤਿਗੁਰ ਕਰਦੇ ਨੇ ਚਾਰੇ ਸਾਹਿਬਜ਼ਾਦੇ, ਪੂਰੇ ਪੰਜ ਪਿਆਰੇ ਸਿੰਘ ਸ਼ਹੀਦ, ਜਿੰਨੇ ਸਿੰਘ ਸ਼ਹੀਦ 96 ਕਰੋੜ ਸ਼ਹੀਦ ਸਿੰਘ ਨੇ ਗੁਰੂ ਸਾਹਿਬ ਦੇ ਸਨਮੁਖ ਸੇਵਾ ਕਰਦੇ ਨੇ, ਉਹ ਸਾਰੇ ਹਾਜ਼ਰ ਹੋਏ।
ਜੀ
ਆਨੰਦ ਆ, ਦੇਖੋ ਤੁਸੀਂ ਕਿੰਨਾ ਆਨੰਦ ਆ। ਇੰਨੇ ਇਕੱਠ ਦੇ ਵਿੱਚ ਨਹੀਂ ਬੰਦੇ ਦਾ ਸਾਹ ਘੁੱਟਦਾ, ਕਿਸੇ ਨੂੰ ਕੁਛ ਲੱਗਦਾ, ਕੋਈ ਅਨਸੇਫ ਮਹਿਸੂਸ ਕਰਦਾ, ਕਿਸੇ ਨੂੰ ਹਾਰਟ ਵਾਂਗੂ ਲੱਗਦਾ, ਪਰ ਇੱਥੇ ਕੋਈ ਐਸਾ ਬੰਦਾ ਨਹੀਂ ਤੁਹਾਨੂੰ ਨਜ਼ਰ ਆਏਗਾ ਵੀ ਜਿਹੜਾ ਇਹ ਮਹਿਸੂਸ ਕਰੇ ਵੀ ਮੈਨੂੰ ਮਤਲਬ ਅਨਫੀਲ ਹੋ ਰਿਹਾ। ਇਹ ਬਿਲਕੁਲ ਆਨੰਦ ਹੀ ਆਨੰਦ ਲੱਗ ਰਿਹਾ ਵੀ ਜਿਸ ਤਰ੍ਹਾਂ ਇਹ ਲੱਗਦਾ ਵੀ ਇੱਥੇ ਹੀ ਰਹੀਏ।
ਜੀ।
ਹਾਂਜੀ ਹਾਂਜੀ।
ਸੋ mastaney ਫਿਲਮ ਦੇ ਵਿੱਚ ਤੁਹਾਡਾ ਇੱਕ ਰੀਅਲ ਕਰੈਕਟਰ ਸੀਗਾ। ਜਿਸ ਤਰ੍ਹਾਂ ਪੰਜਾਬੀ ਸਿਨੇਮਾ ਨੇ ਮੋੜਾ ਲਿਆ ਸਿੱਖੀ ਵਾਲੇ ਪਾਸੇ, ਅਸੀਂ ਪੁਰਾਣੇ ਪੰਜਾਬ ਦੀ ਕਾਮੇਡੀ ਦੇਖ ਲਈਆਂ, ਹੋਰ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਟੋਰੀਜ਼ ਦੇਖ ਲਈਆਂ, ਪਰ ਸਿੱਖੀ ਵਾਲੇ ਪਾਸੇ ਇਸ ਤਰ੍ਹਾਂ ਦੀ ਇਹ ਇੱਕ ਸਟੋਰੀ ਸੀਗੀ ਔਰ ਬੜੀ ਸੋਹਣੇ ਤਰੀਕੇ ਦੇ ਨਾਲ ਸਾਰੇ ਕਿਰਦਾਰ ਘੜੇ ਗਏ ਔਰ ਫਿਲਮ ਵੀ ਬਾ ਕਮਾਲ ਰਹੀ। ਤੁਹਾਨੂੰ ਵੀ ਮੌਕਾ ਮਿਲਿਆ, ਤੁਹਾਡਾ ਇਸ ਦੇ ਵਿੱਚ ਜਾਣ ਦਾ ਸਬੱਬ ਕਿਵੇਂ ਬਣਿਆ ਸੀ?
ਇਸ ਤਰ੍ਹਾਂ ਜਿਹੜੇ ਇਹਦੇ ਡਾਇਰੈਕਟਰ ਨੇ ਨਾ ਸ਼ਰਨ ਆਰਟ, ਉਹ ਵੀ ਅੰਮ੍ਰਿਤਧਾਰੀ ਸਿੰਘ ਨੇ।
ਹੂੰ
ਉਹ ਵੀ ਕਾਫੀ ਲੰਮੇ ਸਮੇਂ ਤੋਂ ਜਿਸ ਤਰ੍ਹਾਂ ਖੋਜ ਕਰ ਰਹੇ ਸੀ, ਜਿਵੇਂ ਇੱਕ ਚਿੱਤਰ ਬਣਾਉਂਦੇ ਜਿਵੇਂ ਸਾਹਿਬਜ਼ਾਦਿਆਂ ਦੇ, ਯੋਧਿਆਂ ਦੇ, ਸ਼ਹੀਦਾਂ ਸਿੰਘ ਦੇ, ਹਰੀ ਸਿੰਘ ਨਲਵਾ ਜੀ ਦਾ, ਉਹਨੇ ਕਾਫੀ ਇੱਦਾਂ ਤਰ੍ਹਾਂ ਦੀ ਚਿੱਤਰਕਾਰੀ ਕੀਤੀ ਜਿਹਦੇ ਵਿੱਚ ਉਹਨਾਂ ਨੇ ਮਹਿਸੂਸ ਕੀਤਾ। ਅਤੇ ਉਹ ਜਦੋਂ ਸਤਿਗੁਰ ਸੇਵਾ ਲੈਂਦੇ ਨੇ ਨਾ, ਫਿਰ ਉਹ ਸਮਾਂ ਨਹੀਂ ਦੱਸਦੇ ਕਦੋਂ ਬਣ ਜਾਂਦਾ। ਸਾਨੂੰ ਵੀ ਇਸ ਚੀਜ਼ ਦਾ ਨਹੀਂ ਸੀਗਾ, ਸਾਡੇ ਲਿੰਕ 'ਚ ਸਿੰਘ ਸੀਗੇ, ਉਹ ਸਾਨੂੰ ਲੈ ਗਏ, ਲਿਜਾ ਕੇ ਜਦੋਂ ਉਹਨਾਂ ਨੇ ਸਾਨੂੰ ਉੱਥੇ ਗੱਲਬਾਤ ਕੀਤੀ ਅਤੇ ਉਹਨਾਂ ਨੇ ਆਪਣੇ ਪਹਿਲਾਂ ਵੀ ਇੱਕ ਜਿਸ ਤਰ੍ਹਾਂ ਐਕਟਰ ਲਿਆ ਕੇ ਨਾ ਅਰਦਾਸ ਬੇਨਤਾ ਕਰਵਾਇਆ, ਉਹਨੇ ਕਰਵਾਇਆ ਸੀ ਇਹ।
ਹੂੰ ਹਾਂ, ਅੱਛਾ।
ਜਦੋਂ ਕਰਵਾਇਆ ਅਤੇ ਜਦੋਂ ਸਾਨੂੰ ਲੈ ਕੇ ਗਏ, ਜਦੋਂ ਸਾਨੂੰ ਲਿਜਾਣ ਤੋਂ ਬਾਅਦ ਉਹਨਾਂ ਨੇ ਜਦੋਂ ਉੱਥੇ ਸਾਤੋਂ ਥੋੜ੍ਹਾ ਜਿਹਾ ਜਿਵੇਂ ਟਰਾਇਲ ਲੈ ਲਓ ਕਹਿ ਲਓ, ਹੁਣ ਸਾਡੇ ਤਾਂ ਜੀਵਨ ਦੇ ਵਿੱਚ ਘੜਿਆ ਹੋਇਆ, ਸਾਡੇ ਤਾਂ ਇੱਕ ਕਹਿ ਲਓ ਵੀ ਰੋਮ ਰੋਮ ਵਿੱਚ ਸਤਿਗੁਰ ਦਾ ਉਹ ਵਾਸਾ ਜੋ ਅਸੀਂ ਮਹਿਸੂਸ ਕਰਦੇ ਹਾਂ।
ਜੀ।
ਜਦੋਂ ਉਹਨਾਂ ਨੇ ਸਾਤੋਂ ਇੱਕ ਚੀਜ਼ ਦਾ ਬੋਲਾ ਕਿਹਾ ਵੀ ਇਹ ਬੋਲ ਕੇ ਸੁਣਾਓ, ਅਸੀਂ ਕਿਹਾ ਸਾਡੇ ਤਾਂ ਰੂਟੀਨ ਆ, ਰੋਜ਼ ਆ, ਸਾਡਾ ਤਾਂ ਅਭਿਆਸ ਆ। ਤੇ ਜੈਕਾਰਾ ਜਾ ਕੇ ਅਸੀਂ ਉਹ ਕੀਤਾ, ਉਹ ਸਾਡੇ ਗੋਡੀ ਪੈ ਗਏ, ਪੈਰੀਂ ਪੈਣ ਲੱਗੇ ਤੇ ਬਾਬਾ ਜੀ ਤੁਸੀਂ ਕਰਦੇ ਹੋਗੇ।
ਹੂੰ।
ਮੈਂ ਕਿਹਾ ਵੀ ਆ ਜਾਓ ਫਿਰ। ਉਹ ਫਿਰ ਸਾਰਾ ਇਸ ਤਰ੍ਹਾਂ ਕਿਰਦਾਰ, ਪਹਿਲਾਂ ਛੋਟਾ ਰੋਲ ਸੀ ਚੱਲਦੇ, ਉਹਨਾਂ ਨੇ ਫਿਰ ਐਸਾ ਆਇਆ, ਸਾਰਾ ਹੀ ਕਿਰਪਾ ਹੋ ਗਈ ਮਹਾਰਾਜ ਦੀ।
ਔਰ ਉਹ ਤੁਹਾਡੀ ਅਰਦਾਸ ਇਸ ਤਰ੍ਹਾਂ ਦੀ ਸੀਗੀ ਕਿ ਜਦੋਂ ਸੰਗਤ ਉਹਦੇ ਤੋਂ ਬਾਅਦ ਬਾਹਰ ਆ ਰਹੀ ਸੀ, ਉਹ ਕਹਿੰਦੇ ਸੀ ਕਿ ਲੂੰ ਕੰਡੇ ਖੜੇ ਹੋ ਗਏ, ਕਈਆਂ ਦੀਆਂ ਅੱਖਾਂ ਨਮ ਸੀਗੀਆਂ।
ਲੂੰ ਕੰਡੇ ਖੜੇ,
ਸੋ ਪਤਾ ਲੱਗਦਾ ਕਿ ਤੁਹਾਡਾ ਬਹੁਤ ਅਭਿਆਸ ਰਿਹਾ।
ਕਿਉਂਕਿ ਇਹਦੇ ਵਿੱਚ ਕੀ ਸੀ, ਜਿਸ ਤਰ੍ਹਾਂ ਜਦੋਂ ਸ਼ੂਟ ਵੀ ਹੋਇਆ ਨਾ, ਸਾਨੂੰ ਇਹਨਾਂ ਨੇ ਕਿਹਾ ਵੀ ਤੁਸੀਂ ਸਾਰੇ ਸ਼ਾਸਤਰ ਬਾਸਤਰ ਲੈ ਕੇ ਪਹੁੰਚਣਾ ਆਪਦਾ, ਜੋ ਵੀ ਸਾਡਾ ਸਨੌਰਾ ਸਲੋਤਰ ਸ਼ਾਸਤਰ ਤਿਆਰ।
ਹੂੰ।
ਅਸੀਂ ਪੂਰਾ ਉੱਥੇ ਜਦੋਂ ਜੰਗਲ ਦੇ ਵਿੱਚ ਆਪਣਾ ਪੜਾਅ ਕਰ ਲਿਆ, ਜਿਸ ਤਰ੍ਹਾਂ ਹੁਣ ਅਸੀਂ ਆਹ ਪੜਾਅ ਕਰੀ ਬੈਠੇ, ਪੜਾਅ ਕਰਿਆ ਤੇ ਇਹ ਜਸੜ ਵੀ ਆਪਣੇ ਇਹ ਵੀ ਇਹਨਾਂ ਨੇ ਵੀ ਤੇ ਬਾਕੀਆਂ ਨੇ ਵੀ ਉਹਨਾਂ ਨੂੰ ਇਹ ਉਹ ਕਹਿੰਦੇ ਵੀ ਸਾਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਵੀ ਅਸੀਂ ਤੁਹਾਡੇ ਕੋਲੇ ਛਾਉਣੀ 'ਚ ਆਏ ਹੋਏ ਹਾਂ।
ਹਾਂ।
ਉਹ ਜਦੋਂ ਅਰਦਾਸ ਬੇਨਤੀ ਉਸ ਸਮੇਂ ਵੀ ਹੋਈ ਆ ਨਾ, ਜਦੋਂ ਜਦੋਂ ਅਰਦਾਸ ਹੋਈ ਆ ਨਾ, ਤੁਸੀਂ ਯਕੀਨ ਮੰਨਿਓ ਉਸ ਟਾਈਮ ਹੀ ਇਹ ਮਹਿਸੂਸ ਹੋਇਆ ਸੀਗਾ ਵੀ ਇੱਕਦਮ ਸਾਰਿਆਂ ਨੂੰ ਵੀ ਲੂੰ ਕੰਡੇ ਖੜੇ ਹੋ ਗਏ।
ਹੂੰ। ਹੂੰ।
ਉਹ ਹੁਣ ਅੱਜ ਵੀ ਫਿਲਮ ਤੁਸੀਂ ਜੋ ਸ਼ੂਟ ਤੇ ਲੱਗੂਗੀ ਨਾ, ਕਿਤੇ ਵੀ ਆਊਗੀ, ਜਿਹਦਾ ਮਨ ਜੁੜਿਆ ਗੁਰੂ ਨਾਲ ਉਹਨੂੰ ਅੱਜ ਵੀ ਮਹਿਸੂਸ ਹੋਏਗਾ, ਕਿਉਂਕਿ ਉਹ ਗੁਰੂ ਦੀ ਜਿਹੜੀ ਅਰਦਾਸ ਆ, ਦੇਖੋ ਜਨਮ ਲਈ ਅਰਦਾਸ, ਬੱਚਾ ਪੜ੍ਹਨ ਗਿਆ ਅਰਦਾਸ, ਬੱਚਿਆਂ ਨੇ ਪੇਪਰ ਦੇਣ ਗਿਆ ਅਰਦਾਸ ਹੈ ਜੀ, ਵਿਆਹ ਕਰਨਾ ਅਰਦਾਸ, ਤੁਹਾਡਾ ਜੀਵਨ ਇੱਕ ਅਰਦਾਸ ਆ, ਤੁਸੀਂ ਭੁੱਲ ਚੁੱਕੇ ਹੋ ਅਸਲ ਦੇ ਵਿੱਚ।
ਹੂੰ। ਹੂੰ। ਹੂੰ।
ਉਹ ਇਹ ਫਿਲਮ ਦੇ ਵਿੱਚ ਜਦੋਂ ਦਰਸਾਇਆ ਗਿਆ ਨਾ, ਉਹ ਇਹ ਤੁਹਾਨੂੰ ਇੱਕ ਅਹਿਸਾਸ ਹੋ ਗਿਆ ਵੀ ਅਰਦਾਸ ਤੋਂ ਬਿਨਾਂ ਸਾਡੀ ਜੀਵਨ ਨਹੀਂ ਹੈ।
ਜੀ।
ਪਲ ਪਲ ਸਵਾਸ ਸਵਾਸ ਸਾਡੀ ਅਰਦਾਸ ਹੀ ਆ। ਜਦੋਂ ਅਰਦਾਸ ਕਰੋਗੇ ਸਤਿਗੁਰੂ ਹਾਜ਼ਰ ਨੇ, ਕਿਉਂਕਿ ਅਰਦਾਸ ਕਰਨੀ ਤੁਧ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਾਹਿਬ ਤੇਰੀ ਵਿੜੇਗੀ ਨੌ ਨਾ ਜਾਣੇ ਮੇਰਾ। ਇੱਥੇ ਨੌ ਤਾਂ ਆਪਣਾ ਬਣਾਈ ਫਿਰਦੇ ਹਾਂ ਅਸੀਂ, ਰੌਲਾ ਤਾਂ ਇਹ ਰਹਿ ਗਿਆ ਨਾ।
ਹੂੰ। ਜੀ।
ਜਦੋਂ ਅਸੀਂ ਆਪਣਾ ਆਪ ਹੀ ਜਿਤਾ ਲਿਆ ਵੀ ਮੈਂ ਕਰਦਾ, ਮੈਂ ਘਰ ਬਣਾ ਲਿਆ, ਮੈਂ ਮੇਰੇ ਬੱਚੇ ਨੇ, ਮੈਂ ਕਾਰੋਬਾਰ ਵੱਡਾ ਕਰ ਲਿਆ।
ਹੂੰ।
ਉਹ ਜਿੱਥੇ ਤੂੰ ਤੂੰ ਆ ਗਿਆ ਨਾ, ਜਿੱਥੇ ਤੂੰ ਹੀ ਤੂੰ, ਮਹਾਰਾਜ ਸਰਬੰਸ ਵਾਰ ਕੇ ਨਹੀਂ ਉਹਨੇ ਕਿਹਾ ਵੀ ਮੈਂ ਵਾਰਿਆ, ਉਹ ਕਹਿੰਦਾ ਮੈਂ ਵੀ ਐਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਵਾਰ ਦੀਏ ਸੁਤ ਚਾਰ, ਚਾਰ ਮੂੰਹ ਤੇ ਕਿਹਾ ਹੋ ਜੀਵਤ ਕਈ ਹਜ਼ਾਰ।
ਹੂੰ। ਹੂੰ। ਕਈ ਹਜ਼ਾਰ। ਜੀ।
ਸਾਨੂੰ ਉਹਨਾਂ ਨੇ ਆਪਣੇ ਪੁੱਤਰਾਂ ਨਾਲੋਂ ਵੱਧ ਪ੍ਰੇਮ ਦਿੱਤਾ, ਤੇ ਜੇ ਅਸੀਂ ਉਹਨੂੰ ਯਾਦ ਬਣਾ ਕਰੀਏ ਜਾਂ ਉਹਦੇ ਬਾਣੇ ਨੂੰ ਧਾਰਨਾ ਕਰੀਏ ਤੇ ਸਾਡਾ ਆਉਣਾ ਧਰੇਗਾ ਧਰਤੀ ਤੇ ਆਇਆ ਨਿਹਫਲ ਆ, ਸਾਡਾ ਜੀਵਨ ਨਰਕ ਤੋਂ ਵੀ ਭੈੜਾ।
ਜੀ। ਅੱਛਾ, ਤੁਸੀਂ ਆਪਣੇ ਛੋਟੇ ਛੋਟੇ ਭੁਜੰਗੀਆਂ ਨੂੰ ਵੀ ਲੈ ਕੇ ਆਂਦਾ, ਉਹਦਾ ਵੀ ਇੱਕ ਸੀਨ ਸੀਗਾ ਬਹੁਤ ਸੋਹਣਾ।
ਹਾਂਜੀ ਹਾਂਜੀ ਹਾਂਜੀ, ਮੇਰੇ ਪੋਤੇ ਦਾ ਸੀਗਾ। ਹਾਂਜੀ, ਪੋਤਾ ਮੇਰਾ ਪੁੱਤਰ ਦਾ ਜੀ।
ਹਾਂਜੀ, ਥੋੜਾ ਜਿਹਾ ਉਹਦੇ ਬਾਰੇ ਦੱਸੋ, ਤੁਸੀਂ ਤਿਆਰ ਕੀਤਾ ਸੀ ਉਹਨੂੰ?
ਹਾਂਜੀ ਹਾਂਜੀ, ਵੈਸੇ ਤਾਂ ਅੰਦਰ ਤਿਆਰ ਤਾਂ ਸਦਾ ਹੀ ਤਿਆਰ ਨੇ।
ਹੂੰ।
ਇਹਨਾਂ ਨੂੰ ਤਾਂ ਗੁੜ੍ਹਤੀ ਕਹਿੰਦੇ ਕਲਗੀਆਂ ਵਾਲੇ ਦੇ ਅੰਮ੍ਰਿਤ ਚੋਂ ਜਿਹੜੀ ਮਿਲੀ ਆ ਨਾ ਦਾਤ, ਇਹਨੂੰ ਕਹਿੰਦੇ ਪਰਖਣ ਦੀ ਲੋੜ ਨਹੀਂ, ਅੰਦਰ ਬਲੱਡ 'ਚ ਹੀ ਆ।
ਹਾਂ।
ਜਿਵੇਂ ਆਪਾਂ ਕਹਿੰਦੇ ਨਾ ਉਹ ਚੀਜ਼ ਹੁਣ ਕਹਿੰਦੇ ਆਮ ਲੋਕਾਂ ਦਾ ਲਿਆ ਵੀ ਇਹਦਾ ਪਿਓ ਆ ਕੰਮ ਕਰਦਾ ਸੀ ਵੀ ਪੁੱਤ ਨੇ ਤਾਂ ਕਰਨਾ ਸੀ।
ਹੂੰ।
ਹੁਣ ਸਾਡੇ ਤਾਂ ਬਲੱਡ 'ਚ ਹੀ ਉਹੀ ਹੈ, ਜੰਗਜੂ ਕਰਤੱਵ ਨੇ, ਘੋੜ ਸਵਾਰੀਆਂ, ਸ਼ਾਸਤਰ ਵਿੱਦਿਆ ਹੈ ਜੀ, ਜੈਕਾਰੇ ਗਜਾਉਣੇ ਨੇ, ਬਾਣੀ ਪੜ੍ਹਨੀ ਆ, ਠੀਕ ਹੈ ਨਾ, ਤੇ ਆਪਸ ਵਿੱਚ ਅਭਿਆਸ ਵੀ ਉਹ ਕਰਨਾ।
ਹੂੰ।
ਜਿਵੇਂ ਅੱਜ ਹੋਲਾ ਮਹੱਲੇ ਦਾ ਜਿਵੇਂ ਆਪਾਂ ਮਨਾਇਆ ਵਾ ਨਾ, ਇਹ ਵੀ ਇਹੀ ਸੀ ਵੀ ਜਦੋਂ ਮਹਾਰਾਜ ਸਤਿਗੁਰ ਬਿਰਾਜਦੇ ਸੀਗੇ, ਦੋ ਦਲ ਤਿਆਰ ਕਰਕੇ ਤੇ ਇੱਕ ਸਥਾਨ ਨਿਯੁਕਤ ਕਰ ਦਿੰਦੇ ਸੀਗੇ।
ਵੀ ਇਹਨੂੰ ਤੁਸੀਂ ਆਪਣੇ ਹਾਸਲ ਕਰਨਾ ਆਪਦੇ। ਉਹ ਕਿਉਂ ਸੀ? ਕਿਉਂਕਿ ਤੁਰਕਾਂ ਨਾਲ ਤੇ ਪਹਾੜੀਆਂ ਨਾਲ ਸਾਡਾ ਚੱਲ ਰਿਹਾ ਸੀ ਯੁੱਧ ਉਦੋਂ, ਠੀਕ ਹੈ ਨਾ।
ਹਾਂ। ਹੂੰ
ਜਿਹੜਾ ਜ਼ੁਲਮ ਹੋ ਰਿਹਾ, ਜ਼ੁਲਮ ਨੂੰ ਰੋਕਣ ਦੀ ਖਾਤਰ ਉਹ ਸਾਡੇ ਇੱਕ ਤਿਆਰੀ ਕੀਤੀ ਜਾ ਰਹੀ ਸੀ। ਉਹ ਤਿਆਰੀ ਅੱਜ ਵੀ ਤਿਆਰੀ ਹੈ।
ਹੂੰ
ਅੱਜ ਵੀ ਮਹਿਸੂਸ ਕਰਦੇ ਹੁਣ ਕਿੰਨਾ ਦੇਖੋ ਕਿੰਨਾ ਮੈਂ ਕਹਿੰਦੇ ਸਿੰਘ ਘਟ ਗਏ। ਮੈਂ ਕਿਹਾ ਸਿੰਘ ਘਟੇ ਕਿੱਥੇ ਨੇ? ਸਿੰਘ ਮਹਾਰਾਜ ਦੇ ਬਚਨ ਨੇ ਵੀ 96 ਕਰੋੜ ਖਾਲਸਾ ਹੋ ਜਾਣਾ।
ਹੂੰ
96 ਕਰੋੜ ਖਾਲਸਾ ਕਹਿੰਦੇ ਐ ਹੋਣਾ ਵੀ ਅਸੀਂ ਹਵਾ ਹੀ ਐਸੀ ਚਲਾਉਣੀ ਹੈ ਤੇ ਐ ਨੀਲਾ ਹੀ ਨੀਲਾ ਬਾਣਾ ਹੋ ਜਾਏਗਾ।
ਹੂੰ
ਹੁਣ ਫਿਲਮ ਚੱਲੀ ਆ, ਫਿਲਮ ਦੇ ਵਿੱਚ ਕਿੰਨਾ ਪ੍ਰਭਾਵ ਪਿਆ।
ਹੂੰ
ਸਾਨੂੰ ਬਾਹਰਲੀਆਂ ਕੰਟਰੀਆਂ ਤੋਂ ਬਹੁਤ ਜਗ੍ਹਾ ਤੋਂ ਫੋਨ ਆਏ ਵੀ ਬਾਬਾ ਜੀ ਤੁਸੀਂ ਸ਼ਾਰਟ ਜਿਹਾ ਬਣਾ ਕੇ ਭੇਜੋ ਵੀ ਬੱਚੇ ਬਹੁਤ ਯਾਦ ਕਰਦੇ ਹੋ।
ਹਾਂ, ਅੱਛਾ।
ਉਹ ਕਿੱਡਾ ਅਸਰ ਪਿਆ
ਕੀ ਕੀ ਸ਼ਾਰਟ ਬਣਾ ਕੇ ਭੇਜਦੇ ਹੁੰਦੇ ਹੋ ਫਿਰ ਕੀ?
ਵੀ ਅਸੀਂ ਜਿਵੇਂ ਭੇਜਦੇ ਹਾਂ ਭਾਈ ਤੁਸੀਂ ਗੁਰੂ ਵਾਲੇ ਹੋ ਬਣੋ, ਉਹ ਜਿਹੜੇ ਸਾਹਿਬਜ਼ਾਦੇ ਤੁਹਾਡੇ ਉਹਨੇ ਸਾਡੇ ਲਈ ਵਾਰੇ ਨੇ ਨਾ, ਉਹ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਸਾਡੇ ਜੋ ਵੇਖਣਾ ਚਾਹੁੰਦੇ ਆ।
ਹਾਂ। ਹੂੰ ਹੂੰ
ਤੁਸੀਂ ਉਹ ਰੂਪ ਧਾਰ ਕਰ ਲਓ ਤੇ ਜਦੋਂ ਉਹਦਾ ਥਾਪੜਾ ਲੈ ਲਓਗੇ ਫਿਰ ਤੁਹਾਨੂੰ ਕਮੀ ਨਹੀਂ ਆਉਣੀ ਕਿਸੇ ਦੀ।
ਜੀ, ਮੈਂ ਚਾਹੁੰਦੀ ਤੁਸੀਂ ਆਪਣੇ ਪੋਤਰਿਆਂ ਨੂੰ ਜ਼ਰੂਰ ਬੁਲਾਓ। ਮੈਂ ਥੋੜ੍ਹਾ ਜਿਹਾ ਜਾਣਨਾ ਚਾਹੁੰਦੀ ਤੁਸੀਂ ਇਹਨਾਂ ਨੂੰ ਕਿੱਦਾਂ, ਕੀ ਇਹਨਾਂ ਦੀ ਤਿਆਰੀ ਹੈਗੀ ਹੈ। ਸੋ ਇਹਨਾਂ ਦਾ ਡਾਇਲੋਗ ਸੀਗਾ ਉਹਦੇ ਵਿੱਚ।
ਇਹਦਾ ਸੀਗਾ ਉਹਦੇ 'ਚ ਜਿਹੜਾ ਜਿਸ ਤਰ੍ਹਾਂ ਜੰਗਲ ਦੇ ਵਿੱਚ ਸੀਨ ਆਉਂਦਾ ਵਾ, ਬਸ ਉਹਦਾ ਸੀਨ ਹੀ ਸੀ ਸਿਰਫ ਇਹਦਾ ਵੀ ਜਿਵੇਂ ਉਹ ਆਵਾਜ਼ ਦਿੰਦਾ ਨਾ ਜ਼ਕਰੀਆ ਖਾਨ ਨੂੰ, ਜਿਹੜਾ ਉਹਦਾ ਇੱਕ ਜਰਨੈਲ ਹੁੰਦਾ ਵੀ ਮੈਂ ਤਾਂ ਉੱਥੇ ਛੋਟੇ ਛੋਟੇ ਇਹਨਾਂ ਦੇ ਬੱਚੇ ਵੀ ਮਗਰਮੱਛਾਂ ਵਾਂਗੂ ਲੜਦੇ ਵੇਖੇ ਨੇ।
ਹਾਂ। ਹੂੰ ਹਾਂ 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 ਹਾਂ। ਹੂੰ ਹੂੰ
ਉੱਥੇ ਇਹਦਾ ਰੋਲ ਸੀਗਾ ਵੀ ਜਦੋਂ ਪਿੱਛੇ ਸਿੰਘ ਖੜੇ ਨੇ ਤੇ ਵੀ ਇਹਦੇ ਕੋਲ ਬਿਲਕੁਲ ਮਿਆਨ ਦੇ ਉੱਤੇ ਖੂਨ ਲੱਗਿਆ ਹੋਇਆ ਤੇ ਪੂਰਾ ਤਿਆਰ ਬਰ ਤਿਆਰ ਆਏ ਖੜਾ ਵਾ, ਉਹ ਸੀਨ ਇਹਦਾ ਉੱਥੇ ਲਿਖਿਆ ਗਿਆ ਸੀਗਾ।
ਹਾਂ ਜੀ ਜੀ ਜੀ। ਨਿਰਵੈਰ ਸਿੰਘ ਇਹਨਾਂ ਦਾ ਨਾਂ ਹੈ?
ਜਰਨੈਲ ਸਿੰਘ ਜੀ, ਜਰਨੈਲ ਸਿੰਘ
ਜਰਨੈਲ ਸਿੰਘ। ਜਰਨੈਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਲੱਗ ਰਿਹਾ ਹੈਗਾ ਹੋਲਾ ਮਹੱਲਾ ਤੇ ਆਏ ਹੋ ਤੁਸੀਂ ਸਾਰੇ, ਪੂਰੀ ਗੱਡੀ ਭਰ ਕੇ ਆਏ ਆ, ਕਿੱਦਾਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ।
ਪੂਰੀ ਚੜ੍ਹਦੀ ਕਲਾ?
ਹਾਂਜੀ।
ਤੇ ਕੀ ਕੀ ਸਿੱਖਿਆ ਇੱਥੇ ਆ ਕੇ? ਜਿੱਦਾਂ ਜੈਕਾਰਾ ਸਿੱਖਿਆ, ਕੀ ਸਿੱਖਿਆ?
ਜੈਕਾਰਾ ਗਜਾ ਦੇ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, 96 ਕਰੋੜੀ ਗੁਪਤ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਇਹਨਾਂ ਚੀਜ਼ਾਂ ਇਹਨਾਂ ਦੇ ਬਲੱਡ ਦੇ ਵਿੱਚ ਹੀ ਨੇ ਇਹ।
ਸੋ ਤੁਸੀਂ ਹੂੰ
ਅਸੀਂ ਇਹੀ ਚਾਹੁੰਦੇ ਹਾਂ ਵੀ ਹੁਣ ਵੀ ਸਾਡਾ ਇੱਕ ਮਨੋਰਥ ਹੋਰ ਆ ਵੀ ਅਸੀਂ ਵੀ ਹੁਣ ਵੀ ਇਹੀ ਚਾਹੁੰਦੇ ਹਾਂ ਅਸੀਂ ਵੀ ਕੁਛ ਇੱਕ ਅਕੈਡਮੀ ਤਿਆਰ ਕਰਾਂਗੇ, ਉਹਦੇ ਵਿੱਚ ਬੱਚਿਆਂ ਨੂੰ ਵਿੱਦਿਆ ਦਿੱਤੀ ਜਾਇਆ ਕਰੇ, ਘੋੜ ਸਵਾਰੀ।
ਹੂੰ ਹੂੰ ਜੀ
ਕਿਉਂਕਿ ਹੁਣ ਦੇਖੋ ਨਸ਼ੇ ਦੇ ਵਿੱਚ ਕਿੰਨਾ ਗਲਤਾਨ ਹੋਇਆ ਪਿਆ, ਪੰਜਾਬ ਨਹੀਂ ਤਕਰੀਬਨ ਸਾਰਾ ਵਰਲਡ ਹੀ ਕਹਿ ਲਓ।
ਹੂੰ ਜੀ
ਇਹ ਤਾਂ ਆਪਾਂ ਨੂੰ ਲੱਗ ਰਿਹਾ ਵੀ ਚਲੋ ਆਪਾਂ ਪੰਜਾਬ 'ਚ ਰਹਿੰਦੇ ਕਰਕੇ ਆਪਾਂ ਨੂੰ ਚੀਜ਼ ਲੱਗਦੀ ਹੈ। ਇਹ ਜਦੋਂ ਆਪਾਂ ਗੁਰੂ ਨਾਲ ਜੁੜਾਂਗੇ, ਜਦੋਂ ਇੱਧਰਲੇ ਪਾਸੇ ਨੂੰ ਆ ਗਏ ਨਾ ਤੁਸੀਂ, ਬਾਣੀ ਬਾਣੇ ਦਾ ਧਾਰਨੀ ਹੋ ਗਏ, ਥੋੜਾ ਮਨ ਹੀ ਐਸਾ ਹੋ ਜਾਣਾ ਤੁਸੀਂ ਉਹ ਚੀਜ਼ ਛਕਣੀ ਨਹੀਂ।
ਜੀ। ਸੋ ਤੁਹਾਡੇ ਦੋਨੋਂ ਪੋਤਰੇ ਨੇ, ਕੌਣ ਕੌਣ ਆਇਆ ਤੁਹਾਡੇ ਪਰਿਵਾਰ ਵਿੱਚੋਂ ਅੱਜ?
ਇਹ ਪੋਤਰੀ ਹੈ ਮੇਰੀ ਪਿੱਛੇ ਬੈਠੀ ਹੈ, ਇਹ ਪਰ ਇਹ ਜੁਝਾਰ ਕਿੱਥੇ?
ਅੱਛਾ, ਇਹ ਪੋਤਰੀ ਹੈ ਤੁਹਾਡੀ? ਅੱਛਾ
ਹਾਂਜੀ, ਇਹ ਵੀ ਸਾਡੇ ਪਰਿਵਾਰ ਹੀ ਹੈ, ਇਹ ਸਾਡੇ ਆਪਣੇ ਹੀ ਨੇ।
ਅੱਛਾ।
ਹਾਂ, ਸਾਰਾ ਪਰਿਵਾਰ ਹੈ, ਇਹ ਵੀ ਸਾਡੇ ਆਪਣੇ ਹੀ ਨੇ।
ਹਾਂ।
ਹਾਂਜੀ ਹਾਂਜੀ, ਇਹ ਮੇਰੇ ਸਾਰੇ
ਤੁਹਾਨੂੰ ਕਿਵੇਂ ਲੱਗਾ ਇੱਥੇ ਆ ਕੇ ਹੋਲਾ ਮਹੱਲਾ ਦੇਖ ਕੇ?
ਵਧੀਆ ਲੱਗਿਆ।
ਪੂਰੀ ਚੜ੍ਹਦੀ ਕਲਾ ਆ?
ਹਾਂਜੀ।
ਤੇ ਜਿਵੇਂ ਇਹ ਰੰਗ ਲਗਾਉਂਦੇ ਹੈਗੇ ਆ, ਇਹਨੂੰ ਤੁਸੀਂ ਕਿਵੇਂ ਦੇਖਦੇ ਹੈਗੇ ਹੋ? ਕਿਉਂਕਿ ਇੱਕ ਪਾਸੇ ਗੁਰੂ ਸਾਹਿਬ ਨੇ ਪਖੰਡ ਵਾਲਾ ਜਿਹੜੀ ਹੋਲੀ ਦਾ ਉਹ ਚੱਲ ਰਿਹਾ ਸੀ, ਉਹਨੂੰ ਬੰਦ ਕੀਤਾ ਸੀ, ਪਰ ਜਿਹੜਾ ਹੁਣ ਅਸੀਂ ਦੇਖ ਰਹੇ ਹੈਗੇ ਆ, ਕੀ ਇਸੇ ਤਰ੍ਹਾਂ ਦਾ ਇਹਦਾ ਸਵਰੂਪ ਹੋਣਾ ਚਾਹੀਦਾ ਜਾਂ ਥੋੜ੍ਹਾ ਜਿਹਾ ਬਦਲਣਾ ਚਾਹੀਦਾ, ਤੁਹਾਨੂੰ ਕਿਵੇਂ ਲੱਗਦਾ?
ਜਿਹੜੀ ਹੋਲੀ ਦਾ ਸੀ ਨਾ, ਹੋਲੀ ਨੂੰ ਤਾਂ ਇੱਕ ਲਿਚਰਪੁਣਾ ਕਹਿ ਲਓ ਵੀ ਬਣਾਇਆ ਗਿਆ ਸੀਗਾ ਵੀ ਉਹ ਉਸ ਚੀਜ਼ ਨੂੰ ਤੁਸੀਂ ਆਪਣੇ ਪਰਿਵਾਰਕ ਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਆਪਾਂ ਆਮ ਖਾਲਸਾ ਪੰਥ ਜਿਹੜਾ ਇਹਨਾਂ ਚੀਜ਼ਾਂ ਨੂੰ ਮਹਿਸੂਸ ਕਰਦਾ ਕਿ ਅਸੀਂ ਨਹੀਂ ਉਹਨਾਂ ਨੂੰ ਇਜਾਜ਼ਤ ਨਹੀਂ ਦਿੰਦੇ ਵੀ ਔਰਤ ਨਾਲ ਕੋਈ ਮਤਲਬ ਉਹ ਗਿੱਲੇ ਪਾਉਣਾ, ਮਤਲਬ ਰੰਗ ਪਾਉਣੇ, ਉਹ ਚੀਜ਼ਾਂ ਉਹ ਮਹਾਰਾਜ ਨੇ ਵਰਜਿਤ ਕੀਤੀਆਂ ਸੀ।
ਹੂੰ ਹੂੰ
ਨਸ਼ੇ ਕਰਨੇ, ਉਹ ਚੀਜ਼ ਜਿਹੜਾ ਮਹਾਰਾਜ ਨੇ ਜਦੋਂ ਖੇਡੇ ਸੀ ਨਾ, ਮਹਾਰਾਜ ਨੇ ਗੁਲਾਲ ਚੰਦਨ ਤੇ ਬੇਸ਼ੁਮਾਰ ਕੀਮਤੀ ਉਹਦੇ ਵਿੱਚ ਪਾ ਕੇ ਨਾ ਤੇ ਉਹਨੂੰ ਤਿਆਰ ਕਰਕੇ ਤੇ ਇੱਕ ਆਨੰਦਮਈ ਜਦੋਂ ਉਹਨਾਂ ਨੇ ਛਿੱਟਾ ਦਿੱਤਾ ਸੀ ਨਾ, ਤੇ ਉਹ ਮੇਰੇ ਖਿਆਲ ਨਾਲ ਵੀ ਜਦੋਂ ਗੁਲਾਮੀ ਦੇ ਜੰਜੀਰਾਂ ਉਹਦੇ ਲਾਤੀਆਂ ਸੀ ਮਹਾਰਾਜ ਨੇ, ਜਦੋਂ ਅੱਗੇ ਬੈਠੇ ਸੀ ਨਾ, ਜਦੋਂ ਬੈਠੇ ਸੀ ਨੀਵੀਆਂ ਪਾਈ, ਜਦੋਂ ਆਏ ਬੈਠੇ ਨਿੰਮੋ ਝੂਣੇ ਵੀ ਅਸੀਂ ਕਦੋਂ ਸਾਨੂੰ ਰਾਜ ਮਿਲੇਗਾ, ਜਦੋਂ ਸਤਿਗੁਰਾਂ ਨੇ ਉਹ ਗੁਲਾਲ ਜਦੋਂ ਵਰਸਾਇਆ ਨਾ, ਉਹ ਗੁਲਾਲ ਜਦੋਂ ਉੱਡ ਕੇ ਸਾਰਿਆਂ ਦੇ ਉੱਪਰ ਪਿਆ ਨਾ ਤੇ ਉਹਨੇ ਐਸਾ ਆਨੰਦ ਦੇਤਾ, ਉਹ ਜਦੇ ਜੈਕਾਰੇ ਗਜਾਉਣ ਲੱਗ ਗਏ।
ਹੂੰ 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 ਹੂੰ
ਇਹ ਉਹ ਹੁਣ ਉਹ ਗੁਲਾਲ ਅੱਜ ਵੀ ਇੱਥੇ ਤੁਹਾਡੇ ਸਾਹਮਣੇ, ਹੁਣ ਦੇਖੋ ਫੌਜ ਕਿੰਨਾ ਜਾਹੋ ਜਲਾਲ ਆ, ਇਹ ਉਹ ਮਹਾਰਾਜ ਵਰਤ ਰਹੇ ਨੇ ਨਾ ਐਨੇ ਤੇ ਨਹੀਂ।
ਜੀ।
ਤੁਸੀਂ ਪੰਜ ਬੰਦੇ ਘਰ 'ਚ ਪਰਿਵਾਰ 'ਚ ਇਕੱਠੇ ਕਰ ਲਓ ਨਾ ਤੇ ਪੰਜਾਂ ਨੂੰ ਤੁਹਾਨੂੰ ਪ੍ਰਸ਼ਾਦਾ ਦੇਣਾ ਔਖਾ ਹੋ ਜਾਂਦਾ, ਤੇ ਇੱਕ ਦੂਜੇ ਨੂੰ ਤੁਸੀਂ ਗੱਲਾਂ ਐਂ ਕਰਦੇ ਹੋ ਵੀ ਇਹਨੂੰ ਕਿਵੇਂ ਸੈੱਟ ਕਰੀਏ।
ਹੂੰ ਹਾਂ।
ਤੇ ਆਹ ਦੇਖੋ ਕਿੱਡਾ ਦਲ, 96 ਕਰੋੜ ਸ਼ਹੀਦ ਸਿੰਘ ਜਿਹੜੇ ਗੁਪਤ ਨੇ ਨਾ, ਪ੍ਰਗਟ ਨੇ। ਹੁਣ ਫਿਲਮ ਦੇ ਵਿੱਚ ਵੀ ਇਹੀ ਹੋਇਆ, ਕਿੰਨੇ ਕੰਟਰੀਆਂ ਦੇ ਵਿੱਚ ਕਿਹੜੇ ਥੀਏਟਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਉੱਥੇ ਫਿਲਮਾਂ ਚੱਲਦੀਆਂ ਸੀ।
ਹੂੰ ਹਾਂ। ਹੂੰ
ਜਦੋਂ ਇਹ ਫਿਲਮ ਸਤਿਗੁਰਾਂ ਦੀ ਬਣਾਈ ਹੋਈ ਉਹ ਸ਼ਹੀਦਾਂ ਦੀ ਉੱਥੇ ਚੱਲੀ, ਉੱਥੇ ਜੈਕਾਰੇ ਗੂੰਜੇ।
ਹੂੰ। ਤੇ ਜਿਵੇਂ ਤੁਸੀਂ ਪ੍ਰੋਫੈਸ਼ਨਲ ਆਰਟਿਸਟ ਨਹੀਂ ਸੀਗੇ ਉਸ ਵੇਲੇ, ਤੇ ਤੁਹਾਨੂੰ ਦੂਸਰਿਆਂ ਦੇ ਨਾਲ ਜਦੋਂ ਤੁਸੀਂ ਕੰਮ ਕਰ ਰਹੇ ਸੀਗੇ ਤੇ ਉਹਨਾਂ ਦੀ ਜਿਹੜੇ ਕਿਰਦਾਰ ਸੀ ਜਾਂ ਕਹਿ ਲਓ ਵੈਸੇ ਉਹਨਾਂ ਨੂੰ ਮਿਲਦੇ ਸੀ, ਤੇ ਕਿਵੇਂ ਤੁਹਾਨੂੰ ਲੱਗਾ, ਉਹ ਤੁਹਾਡੇ ਨਾਲ ਕੀ ਗੱਲ ਕਰਦੇ ਸੀਗੇ, ਸਿੱਖੀ ਬਾਰੇ ਗੱਲਾਂ ਹੁੰਦੀਆਂ ਸੀ?
ਉਹ ਤਾਂ ਖੁਦ ਉਹ ਆਪ ਇਹ ਕਹਿ ਰਹੇ ਸੀਗੇ ਵੀ ਸਾਨੂੰ ਐਂ ਲੱਗ ਰਿਹਾ ਵੀ ਅਸੀਂ ਤੁਹਾਡੇ ਕੋਲ ਦਲ 'ਚ ਰਹਿ ਰਹੇ ਹਾਂ।
ਹੂੰ
ਉਹਨਾਂ ਨੂੰ ਇਹ ਮਹਿਸੂਸ ਹੋਇਆ ਜੋ ਤਿਆਰ ਹੋ ਕੇ ਸਾਡੇ 'ਚ ਰਹਿੰਦੇ ਸੀ ਨਾ, ਵੀ ਅਸੀਂ ਐਂ ਲੱਗਦਾ ਵੀ ਨਿਹੰਗ ਸਿੰਘਾਂ 'ਚ ਅਸੀਂ ਰਹਿ ਰਹੇ ਹਾਂ, ਤੁਸੀਂ ਨਹੀਂ ਸਾਡੇ ਕੋਲ ਆਏ, ਅਸੀਂ ਤੁਹਾਡੇ ਕੋਲ ਆਏ ਹੋਏ ਹਾਂ।
ਹੂੰ ਜੀ।
ਉਹ ਸੈੱਟ ਦੇ ਉੱਤੇ ਨੂੰ ਇਹ ਲੱਗਦਾ ਸੀ, ਕਿਉਂਕਿ ਜਦੋਂ ਦੇਖੋ ਇਹ ਕੀ ਹੁੰਦਾ, ਜਦੋਂ ਸਤਿਗੁਰਾਂ ਦਾ ਜਿਹੜਾ ਹੁਣ ਸਰਬੰਸ ਵਾਰਿਆ ਕੋਈ ਖੇਡ ਨਹੀਂ ਹੈ, ਆਪਣੇ ਸਾਹਿਬਜ਼ਾਦਿਆਂ ਦਾ ਖੂਨ ਵਾਰ ਕੇ ਉਹ ਜਿਹੜਾ ਨੀਹਾਂ ਦੇ ਵਿੱਚ ਪਾਇਆ ਹੋਇਆ ਨਾ, ਇਹ ਕੋਈ ਛੋਟੀ ਖੇਡ ਨਹੀਂ ਹੈ।
ਹੂੰ
ਇਹ ਸੰਸਾਰ ਦੇ ਵਿੱਚ ਕਿਤੇ ਵੀ ਨਹੀਂ ਹੋਇਆ, ਖੰਡਾਂ ਬ੍ਰਹਿਮੰਡਾਂ 'ਚ ਨਾ ਹੋਇਆ ਨਾ ਹੋਣਾ।
ਹੂੰ
ਉਹ ਜਿਹੜੀ ਉਹਦੀ ਫੁਲਵਾੜੀ ਆ, ਉਹਦੀ ਖੁਸ਼ਬੂ ਹੁਣ ਤੁਸੀਂ ਦੇਖ ਲਓ ਵੀ ਉਹ ਕੈਸੀ ਸੁਗੰਧਿਤ ਹੋਵੇਗੀ ਜਿੱਥੇ ਜਾ ਕੇ ਹੁਣ ਖੁਸ਼ਬੂ ਦੇਣਗੇ।
ਜੀ,
ਹੁਣ ਨਿਹੰਗ ਸਿੰਘ ਨੇ ਕਹਿੰਦੇ ਨੇ ਜ਼ਰੂਰ ਕੁਛ ਗਿਣਤੀ ਹੋ ਸਕਦੀ ਹੈ ਵਿੱਚ, ਆਪਾਂ ਕਹਿੰਦੇ ਹਾਂ ਵੀ ਹਰ ਕਮਿਊਨਿਟੀ ਦੇ ਵਿੱਚ ਹੈਗੀਆਂ, ਪਰ ਸਾਰਾ ਪੰਥ ਮਾੜਾ ਨਹੀਂ, ਕਿਉਂਕਿ ਦੇਖੋ ਤਿਆਰ ਬਰ ਤਿਆਰ ਫੌਜਾਂ ਨੇ ਕਿੱਦਾਂ ਚਾਅ ਨਾਲ ਹੀ ਆਇਆ ਨਾ ਕੋਈ, ਕਿੱਡੀ ਦੂਰੋਂ ਚੱਲ ਚੱਲ ਕੇ ਦੇਸਾਂ ਵਿਦੇਸਾਂ ਤੋਂ ਆਏ ਨੇ, ਸਿਰਫ ਇਹ ਖੁਸ਼ੀ ਲੈਣ ਲਈ ਆਏ ਨੇ।
ਬਿਲਕੁਲ। ਹਾਂਜੀ, ਇਹ ਤਾਂ ਹੈ।
ਅਸੀਂ ਇਹੀ ਕਹਿੰਦੇ ਹਾਂ ਸਾਰੇ ਵਰਲਡ ਦੇ ਵਿੱਚ, ਅਸੀਂ ਕਹਿੰਦੇ ਵੀ ਸਾਰੇ ਸੰਸਾਰ ਵਿੱਚ ਗੁਰੂ ਨਾਨਕ ਲੇਵਾ ਸੰਗਤਾਂ ਨੂੰ, ਆਮ ਦੁਨੀਆ ਨੂੰ ਵੀ ਖਾਲਸੇ ਦੇ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਤੇ ਸਾਰੇ ਸਤਿਗੁਰ ਦੇ ਇਤਿਹਾਸ ਨੂੰ ਜ਼ਰੂਰ ਜਾਣਨ ਬਈ ਪੰਥ ਹੈ ਕੀ, ਦੁਨੀਆ ਨਿਹੰਗ ਸਿੰਘ ਕਹਿੰਦੇ ਨਿਹੰਗ ਸਿੰਘ ਕੀ ਆ।
ਜੀ।
ਤੁਸੀਂ ਇਹ ਹਿਸਾਬ ਲਾ ਲਓ ਵੀ ਜੇ ਭਾਰਤ ਦੇ ਵਿੱਚ ਅੱਜ ਜੇ ਨਿਸ਼ਾਨ ਝੂਲਦੇ ਨੇ ਕੋਈ ਤੇ ਕੇਵਲ ਖਾਲਸੇ ਨਿਹੰਗ ਸਿੰਘਾਂ ਕਰਕੇ ਹੀ ਨੇ। ਜਿੰਨੇ ਗੁਰੂ ਘਰ ਨੇ ਅੱਜ ਮੌਜੂਦ ਨੇ, ਕਿਤੇ ਵੀ ਨੇ, ਇਸ ਖਾਲਸੇ ਦੇ ਹੀ ਨੇ। ਜਦੋਂ ਦਿੱਲੀ ਜਿੱਤੀ ਸੀ, ਦਿੱਲੀ ਜਿੱਤੀ ਨਾ, ਤੇ ਉਹ ਜਦੋਂ ਉਹ ਰਾਣੀ ਸੀ ਜਿਹੜੀ, ਉਹ ਪੈਰੀਂ ਪੈ ਗਈ ਬਾਬਾ ਬਘੇਲ ਸਿੰਘ ਦੇ, ਬਾਬਾ ਜੱਸਾ ਸਿੰਘ ਆਹਲੂਵਾਲੀਆ, ਵੀ ਨਹੀਂ ਜੀ ਮੈਂ ਤੁਹਾਡੀ ਭੈਣ ਆ। ਰੱਖੜੀ ਬੰਨ੍ਹੀ, ਉਹਨਾਂ ਨੂੰ ਉੱਥੇ ਰਾਜ ਦੇਤਾ। ਕਹਿੰਦੇ ਆ ਫੜੋ, ਪਰ ਇੱਕ ਸ਼ਰਤ ਆ, ਕਹਿੰਦਾ ਵੀ ਜਿੰਨੇ ਸਾਡੇ ਇੱਥੇ ਇਤਿਹਾਸਕ ਸਥਾਨ ਨੇ ਜਿੱਥੇ ਸ਼ਹੀਦੀਆਂ ਹੋਈਆਂ ਨੇ, ਉਹ ਸਾਡੇ ਨਾਲ ਇੱਕ ਐਗਰੀਮੈਂਟ ਕਰ ਲਓ ਵੀ ਉਹ ਅਸੀਂ ਪ੍ਰਗਟ ਕਰਨੇ ਨੇ, ਥੋਤੋਂ ਅਸੀਂ ਇੰਨੇ ਇੰਨੇ ਪੈਸੇ ਇੰਨੇ ਵਿੱਚੋਂ ਅਸੀਂ ਹਿੱਸਾ ਲੈਣਾ, ਉਹ ਸਾਨੂੰ ਦਿਓ, ਅਸੀਂ ਹੋਰ ਕੁਛ ਨਹੀਂ ਲੈਂਦੇ। ਉਸ ਟਾਈਮ ਫਿਰ ਉੱਥੇ ਰਹਿ ਕੇ ਸਿੰਘਾਂ ਨੇ ਡਿਊਟੀਆਂ ਲੱਗੀਆਂ ਜਥੇਦਾਰਾਂ ਦੀਆਂ, ਪਰ ਉਹ ਜਿੰਨੇ ਸਥਾਨ ਸੀ, ਸੀਸਗੰਜ ਸਾਹਿਬ ਹੈ ਜੀ, ਬੰਗਲਾ, ਸਾਰੇ ਫਿਰ ਉਹ ਪ੍ਰਗਟ ਹੋਏ। ਖਾਲਸਾ ਤਾਂ ਉਹ ਚੀਜ਼ ਆਪਣੇ ਲਈ ਕੁਛ ਨਹੀਂ ਲੈਂਦਾ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ, ਬਹੁਤ ਹੀ ਵਧੀਆ ਲੱਗਾ ਤੁਹਾਡੇ ਵਿਚਾਰ ਜਾਣ ਕੇ। ਸੋ ਇਹ ਸਨ ਸਾਡੇ ਨਾਲ ਜਥੇਦਾਰ ਪਰਮਵੀਰ ਸਿੰਘ। mastaney ਫਿਲਮ ਦੇ ਵਿੱਚ ਤੁਸੀਂ ਇਹਨਾਂ ਦਾ ਕਿਰਦਾਰ ਦੇਖਿਆ ਹੈਗਾ ਹੋਲਾ ਮਹੱਲਾ ਦੇ ਉੱਤੇ, ਕਿਉਂਕਿ ਗੁਰੂ ਪਾਤਸ਼ਾਹ ਨੇ ਕਿਹਾ ਕਿ ਮੇਰੇ ਸਿੰਘ ਬਾਣੇ ਦੇ ਵਿੱਚ ਆਉਣ ਤਾਂ ਮੇਰੀਆਂ ਖੁਸ਼ੀਆਂ ਲੈ ਸਕਦੇ ਨੇ। ਸੋ ਪਰਿਵਾਰ ਸਮੇਤ ਬਾਣੇ ਦੇ ਵਿੱਚ ਇੱਥੇ ਪਹੁੰਚੇ ਹੈਗੇ ਨੇ। ਅਸੀਂ ਤੁਹਾਨੂੰ ਉਹਨਾਂ ਦੇ ਰੂਬਰੂ ਕਰਵਾਇਆ, ਉਹਨਾਂ ਦੇ ਵਿਚਾਰਾਂ ਦੇ ਰੂਬਰੂ ਕਰਵਾਇਆ। ਸੋ ਅਸੀਂ ਲਗਾਤਾਰ ਹੋਲਾ ਮਹੱਲਾ ਸ਼੍ਰੀ ANDPUR SAHIB ਦੀ ਪਾਵਨ ਪਾਕ ਧਰਤੀ ਤੋਂ ਤੁਹਾਡੇ ਨਾਲ ਬਣੇ ਹੋਏ ਹਾਂ। ਤੁਸੀਂ ਜੁੜੇ ਰਹਿਣਾ ਪੰਜਾਬੋਂ ਦੇ ਨਾਲ। ਫਿਲਹਾਲ ਮੈਨੂੰ ਅਰਪਨ ਕੌਰ ਨੂੰ ਸਹਿਯੋਗੀ ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਦਿਓ ਆਗਿਆ। ਧੰਨਵਾਦ।